ਹੋ ਹੋ, ਸ਼ਾਮ ਦੇ ਛੇ ਵਜੇ ਨੂੰ ਆ ਗਏ, ਨਾ ਰੋਟੀ ਨਾ ਪਾਣੀ ਕੁਛ। ਬੰਦਾ ਰੋਟੀ ਪਾਣੀ ਕੁਛ ਦੇ ਦਿਆ ਕਰੇ। ਦੱਸ ਕੁੜੇ ਜਸਵੀਰ, ਕੁੜੇ ਰੋਟੀ ਲਿਆ, ਨਾ ਚਾਹ ਨਾ ਪਾਣੀ ਕੁਛ ਨਹੀਂ ਕੁੜੇ।
ਆਈ ਤਾਇਆ ਜੀ।
ਰੋਟੀ ਲਿਆ ਨਾ ਕੁੜੇ। ਹੁਣ ਆਪਾਂ ਤਾਂ ਹੁਣ ਅੱਜ ਦੇ ਸ਼ਾਮ ਦੇ ਛੇ ਵੱਜ ਕੇ ਬੰਦਾ ਰੋਟੀ ਪਾਣੀ ਦੇ ਦੇਵੇ। ਓਹੋ।
ਆ ਲੋ ਤਾਇਆ ਜੀ ਰੋਟੀ।
ਓਹੋ ਕੁੜੇ, ਰੋਟੀ ਦੱਸ ਆ ਠੰਡੀ ਰੋਟੀ, ਨਾ ਦੇਸੀ ਘਿਓ ਆ ਨਾ ਕੁਛ ਆ। ਸਰੀਰ ਮੇਰਾ ਪਿੰਜਰ ਬਣਿਆ ਪਿਆ ਪੂਰਾ, ਇੰਨਾ ਕਮਜ਼ੋਰ ਹੋ ਗਿਆ, ਨਾ ਦੇਸੀ ਘਿਓ ਕੁਛ ਵੀ ਨਹੀਂ ਪਾਇਆ। ਦੱਸ, ਸਬਜ਼ੀ ਠੰਡੀ ਪਈ ਆ। ਜਾ ਚ ਪਾ ਕੇ ਲੈ ਗਿਆ, ਦੇਸੀ ਘਿਓ ਪਾ ਕੇ ਲੈ ਗਿਆ ਜਾ।
ਮੰਮੀ, ਮੰਮੀ, ਮੰਮੀ।
ਹਾਂ।
ਉਹ ਤਾਇਆ ਕਹਿੰਦਾ ਦੇਸੀ ਘਿਓ ਪਾ ਕੇ ਦਿਆ ਕਰੋ, ਕਹਿੰਦਾ ਮੈਂ ਨਹੀਂ ਏਦਾਂ ਰੋਟੀ ਖਾਣੀ, ਕਹਿੰਦਾ ਸਬਜ਼ੀ ਵੀ ਠੰਡੀ ਆ, ਦੇਸੀ ਘਿਓ ਵੀ ਨਹੀਂ ਪਾ ਕੇ ਦਿੰਦੇ ਹੈਗੇ।
ਇਹਨੂੰ ਬਿਮਾਰੀ ਪੈਣੇ ਨੂੰ ਮੈਂ ਦਿੰਨੀ ਮੱਖਣ ਪਾ ਕੇ, ਦੇਸੀ ਘਿਓ ਨਹੀਂ ਖਾਂਦਾ। ਚੱਲ ਮੇਰੇ ਨਾਲ, ਮੈਂ ਪੁੱਛਦੀ ਇਹਨੂੰ ਜਾ ਕੇ। ਚੱਲ ਤਾਂ ਜਰਾ, ਮੈਂ ਪੁੱਛਦੀ ਇਹਨੂੰ।
ਮਿੰਦਰਾ, ਕੀ ਹੋਇਆ ਤੈਨੂੰ?
ਉਹ ਆਇਆ ਥੱਤਿਆ, ਕਿੱਦਾਂ, ਕੀ ਹਾਲ ਤੇਰੇ?
ਠੀਕ ਹੈ।
ਆ ਜਾ ਆ ਜਾ, ਬਹਿ ਜਾ। ਹੋਰ ਚਾਹ ਪਾਣੀ ਪੁੱਛੀਏ ਕੁਛ?
ਬਸ।
ਓ ਯਾਰ, ਤੈਨੂੰ ਕੀ ਦੱਸਾਂ ਯਾਰ ਥੱਥਿਆ, ਨਾ ਮੈਨੂੰ ਰੋਟੀ ਪਾਣੀ ਪੁੱਛਦੇ ਆ ਨਾ ਕੁਛ। ਆ ਸਰੀਰ ਦੇਖ ਲੈ ਮੇਰਾ, ਪਿੰਜਰ ਵਰਗਾ ਹੋਇਆ ਪਿਆ। ਬਸ ਮੇਰੀ ਜ਼ਮੀਨ ਦੇ ਮਗਰ ਹੀ ਪਏ ਆ, ਸੋਚਦੇ ਕਦੋਂ ਬੁੜਾ ਬੁੜ ਕੇ ਤੇ ਅਸੀਂ ਇਹਨਾਂ ਦੀ ਜ਼ਮੀਨ ਫੜੀਏ ਬੁੜੇ ਦੀ। ਤੈਨੂੰ ਕੀ ਦੱਸਾਂ ਯਾਰ, ਮੈਂ ਪਰੇਸ਼ਾਨ ਹੋ ਗਿਆ ਮੈਂ ਤਾਂ। ਹਾਂ ਹਾਂ, ਗੱਲ ਤੇਰੀ ਸਹੀ ਆ। ਚੱਲ ਠੀਕ ਆ ਵੇ, ਚੰਗਾ। ਥੱਤਾ ਸਹੀ ਕਹਿ ਕੇ ਗਿਆ ਸੀ, ਏਦਾਂ ਹੀ ਕਰਨਾ ਪੈਣਾ ਮੈਨੂੰ।
ਤੂੰ ਕੀ ਕਹਿੰਦਾ ਸੀ ਮੈਂ ਹੈ ਰੋਟੀ ਨਹੀਂ ਖਾਣੀ ਮੈਂ?
ਉਹ ਮੈਂ ਕਹਿੰਦਾ ਸੀ ਕੁੜੇ, ਤੇ ਦੇਸੀ ਘਿਓ ਤਾਂ ਪਾ ਦਿਆ ਕਰੋ। ਮੇਰੀ ਵਾਰੀ ਮੁੱਕ ਚੱਲਿਆ।
ਦੇਸੀ ਘਿਓ ਪਾ ਦੇ। ਅੱਛਾ, ਤੈਨੂੰ ਦਿੰਨੀ ਮੱਖਣ ਪਾ ਕੇ, ਦੇਸੀ ਘਿਓ ਪਾ ਦਿਆ ਕਰ। ਸ਼ਾਮ ਨੂੰ ਡੱਫ ਕੇ ਆ ਜਾਂਦਾ ਆ ਤੇ ਸ਼ਾਮ ਨੂੰ ਤਾਂ ਰੋਟੀ ਦਾ ਨਹੀਂ ਪਤਾ ਹੁੰਦਾ।
ਓਹੋ, ਤੁਸੀਂ ਇੰਨਾ ਗੁੱਸਾ ਕਾਹਤੋਂ ਕਰਦੇ ਆ?
ਟਾਈਮੋ ਬਟਾਈਮ ਜਦੋਂ ਹੋ ਜਾਂਦਾ ਤੇ ਉੱਠ ਕੇ ਸਾਨੂੰ ਗੱਲਾਂ ਸੁਣਾਉਣਾ ਪੈਂਦਾ, ਰੋਟੀ ਦਿਓ ਇਹਨੂੰ, ਦੇਸੀ ਘਿਓ ਪਾ ਕੇ ਦਿਓ ਇਹਨੂੰ, ਆਹ ਪਾ ਕੇ ਦਿਓ ਇਹਨੂੰ।
ਓਹੋ,
ਚੱਲ ਨੀ ਕੁੜੀਏ, ਬਹੁਤਾ ਇਹਨੂੰ ਚੰਬਲਾਉਣ ਦੀ ਲੋੜ ਨਹੀਂ ਹੈਗੀ। ਖਾਂਦਾ ਖਾਵੇ, ਨਹੀਂ ਖਾਂਦਾ ਲੈ ਚੱਕ ਅੰਦਰ ਰੋਟੀ।
ਉਹ ਭਰਾਵਾ, ਤੁਸੀਂ ਚੱਲ ਇੰਨਾ ਕਲੇਸ਼ ਕਾਹਤੋਂ ਕਰਦੇ ਆ? ਚੱਲ ਮੈਂ ਖਾ ਲੈਂਦਾ ਫਿਰ ਭਰਾਵਾ।
ਖਾ ਚੱਲ ਰੋਟੀ, ਚੱਲ ਕੁੜੀ ਅੰਦਰ ਚੱਲ, ਖੜੀ ਇੱਥੇ ਤੂੰ।
ਆਹ ਭਰਾਵਾ, ਛੜੇ ਬੰਦੇ ਦੀ ਵੀ ਕਾਹਦੀ ਜ਼ਿੰਦਗੀ ਆ। ਆਹ ਰੋਟੀ ਦੇ ਗਏ ਮੈਨੂੰ, ਦੱਸ। ਕਹਿੰਦੇ ਨਾ ਦੇਸੀ ਘਿਓ ਪਾਉਣਾ ਨਾ ਕੁਛ। ਕੋਈ ਜ਼ਿੰਦਗੀ ਨਹੀਂ ਛੜੇ ਬੰਦੇ, ਮੇਰੀ ਤਾਂ ਜੂਨ ਹੀ ਖਰਾਬ ਹੋ ਗਈ। ਕਾਸ਼ ਮੇਰਾ ਵਿਆਹ ਹੁੰਦਾ, ਮੇਰੀ ਘਰ ਵਾਲੀ ਮੈਨੂੰ ਰੋਟੀ ਦਾ ਚੱਜ ਨਾਲ ਦੇ ਦਿੰਦੀ। ਕੋਈ ਜ਼ਿੰਦਗੀ ਨਹੀਂ ਛੜੇ ਬੰਦੇ ਦੀ।
Mummy, mummy, mummy.
ਉਹ ਹਾਂ।
ਮੈਂ ਤੁਹਾਨੂੰ ਦੱਸਣਾ ਸੀਗਾ, ਮੈਂ ਕਿਹਾ ਮੈਂ ਤਾਏ ਕੋਲੋਂ ਆਈ ਹਾਂ, ਤਾਇਆ ਨਾ ਥੋੜਾ ਦੁਖੀ ਜਿਹਾ ਸੀਗਾ ਤਾਂ ਬੜਾ ਹੋਰ ਤਰ੍ਹਾਂ ਦੀਆਂ ਗੱਲਾਂ ਕਰਦਾ ਪਿਆ ਸੀਗਾ।
ਤੈਨੂੰ ਮੈਂ ਇੱਕ ਗੱਲ ਦੱਸਾਂ, ਤੂੰ ਬਹੁਤੀ ਟੈਨਸ਼ਨ ਨਾ ਲਿਆ ਕਰ ਉਹਨਾਂ ਬੁੜੇ ਦੀ ਉਸ ਦੀ, ਚੰਗਾ? ਅਸੀਂ ਕੀ ਲੈਣਾ ਤੋਂ? ਅਸੀਂ ਤੇ ਬਸ ਬੈਠੇ ਆ ਵੀ ਮਰੇ ਮੁੱਕੇ ਜਾਵੇ, ਜ਼ਮੀਨ ਸਾਡੇ ਹੱਥ ਵਿੱਚ ਆ ਗਈ, ਆਪਾਂ ਕੀ ਲੈਣਾ ਉਹਦੇ ਕੋਲੋਂ? ਐਵੇਂ ਟੈਨਸ਼ਨ ਲਈ ਜਾਂਦੀ ਆ ਤੂੰ।
ਬਿੰਦੋ, ਕਿੱਦਾਂ?
ਠੀਕ ਆ, ਆ ਜਾ ਸੰਤਿਆ, ਹੋਰ ਕੀ ਹਾਲ ਆ ਤੇਰਾ?
ਪੈਰੀ ਪੈਣੀ ਮਾਮਾ ਜੀ।
ਵਧੀਆ। ਜਿੰਦੇ ਰਹੋ। ਇਸ ਕਰਕੇ ਘਿਓ ਨਹੀਂ ਪਾ ਕੇ ਤੈਨੂੰ ਰੋਟੀ ਦੇ?
ਤੂੰ ਦੇ ਦੇ ਘਰ ਪਾ ਕੇ ਆ ਕੇ, ਘਿਓ ਨਹੀਂ ਪਾ ਕੇ ਦਿੰਦੇ, ਤੇਰੀ ਅੱਗ ਲਾਈ ਸਾਡੇ ਘਰ ਦੇ ਵਿੱਚ। ਅਸੀਂ ਤੇ ਬਸ ਉਸੇ ਡੀਕਦੇ ਆ ਉਹਦੀ ਜ਼ਮੀਨ ਤੇ, ਜ਼ਮੀਨ ਸਾਡੇ ਹੱਥ ਲੱਗੀ, ਅਸੀਂ ਕੀ ਲੈਣਾ ਉਹਦੇ ਕੋਲੋਂ?
ਹਾਂ, ਅਸੀਂ ਬਸ ਜ਼ਮੀਨ ਹੀ ਉਡੀਕਦੇ ਹਾਂ। ਮਾਮਾ ਜੀ, ਤੁਹਾਨੂੰ ਬੜੀ ਟੈਨਸ਼ਨ ਪਈ ਆ ਮਹਿੰਦਰ ਦੀ ਕਿ ਮਹਿੰਦਰ ਨੂੰ ਰੋਟੀ ਦਿਓ, ਦੇਸੀ ਘਿਓ ਪਾ ਕੇ ਦਿਓ। ਜੇ ਇੰਨੀ ਤੁਹਾਨੂੰ ਟੈਨਸ਼ਨ, ਤੁਸੀਂ ਨਾਲ ਲੈ ਜਾਓ। ਇੱਥੇ ਵੀ ਬੁੜਾ ਫਰੀ ਦੀਆਂ ਰੋਟੀਆਂ ਖਾਂਦਾ ਹੈ, ਵਾਧੂ ਦੇ ਨੁਕਸ ਕੱਢਦਾ ਰਹਿੰਦਾ, ਸਾਨੂੰ ਤੰਗ ਕਰਦਾ ਰਹਿੰਦਾ ਹੈ। ਸਾਡੇ ਤੋਂ ਜਿੱਦਾਂ ਦੀ ਮਿਲਦੀ, ਅਸੀਂ ਉੱਦਾਂ ਦੀ ਦੇਣੀ ਆ। ਜੇ ਤੁਹਾਨੂੰ ਜ਼ਿਆਦਾ ਟੈਨਸ਼ਨ ਆ, ਨਾਲ ਲੈ ਜਾਓ ਬੁੜੇ ਨੂੰ ਫਿਰ।
ਨਹੀਂ ਕਰੀ ਜਾਂਦਾ ਤਾਇਆ ਤੇ ਤਾਇਆ ਬਰਾਤੇ ਇਹਦੇ ਕੰਮ ਆ ਤੁਹਾਡੇ, ਜੋ ਜ਼ਮੀਨ ਜਮੂਨ ਹੈਗੀ ਤੁਹਾਨੂੰ ਨੀ ਦੇਣੀ ਹੈ, ਕਿਸੇ ਨੂੰ ਦੇਣੀ ਗੀ।
ਹੂੰ ਹੂੰ ਅੱਗ ਤੇਰੀ ਲਾਈ ਨਾ ਜਿਹੜੀ ਤੀਲੀ ਸ਼ਕਰੀ ਮਾਮੇ, ਇਹ ਬੁੱਝਦੀ ਨਹੀਂ। ਜਿੱਦਣ ਦਾ ਤੂੰ ਸਾਡੇ ਘਰੋਂ ਹੋ ਕੇ ਗਿਆ ਨਾ, ਸਾਡੇ ਘਰ ਦਾ ਕਲੇਸ਼ ਨਹੀਂ ਮੁੱਕਿਆ ਉਦੋਂ ਦਾ।
ਮਾਮਾ, ਗੱਲ ਸੁਣ, ਜਦੋਂ ਮੈਂ ਰਸੋਈ ਵੱਲ ਨੂੰ ਜਾ ਰਹੀ ਸੀ ਤੇ ਤੂੰ ਬੁੜੇ ਦੇ ਕੰਨ 'ਚ ਕੁਛ ਕਹਿ ਰਿਹਾ ਸੀ ਹੌਲੀ ਹੌਲੀ। ਮੈਨੂੰ ਪਤਾ ਨਹੀਂ ਲੱਗਾ ਤੂੰ ਕੀ ਕਹਿ ਰਿਹਾ ਸੀਗਾ, ਪਰ ਮੈਨੂੰ ਇੰਨਾ ਪਤਾ ਕਿ ਤੂੰ ਉਹਨੂੰ ਕੁਛ ਕਹਿ ਰਿਹਾ ਸੀਗਾ। ਦੱਸ ਦੇ ਮੈਨੂੰ ਕੀ ਕਹਿ ਰਿਹਾ ਸੀ ਉਹਨੂੰ।
ਕੁੜੀਏ, ਮੈਂ ਕੋਈ ਕਹਿੰਦਾ ਕਿਹਾ ਨਹੀਂ ਕੁਛ ਹੈਗਾ, ਅਸੀਂ ਆਪਣੀ ਗੱਲ ਕਰੀ, ਡਾਂਸ ਖੇਲੀ ਸੀ। ਚੰਗਾ, ਅਸੀਂ ਚੱਲਦੇ ਹੁਣ ਅਸੀਂ।
ਮੰਮੀ, ਮੈਨੂੰ ਲੱਗਦਾ ਇਹ ਜਿਹੜਾ ਮਾਮਾ ਆ ਨਾ, ਇਹ ਫਸਾਦ ਪਾਉਣਾ ਆ। ਇਹ ਬੁੜੇ ਦੇ ਕੰਨ 'ਚ ਨਾ ਹੌਲੀ ਹੌਲੀ ਕੁਛ ਕਹਿ ਰਿਹਾ ਸੀਗਾ। ਮੈਨੂੰ ਪਤਾ ਇਹ ਕਹਿ ਤਾਂ ਰਿਹਾ ਸੀ ਉਹਦੇ ਕੰਨ 'ਚ ਕੁਛ, ਪਰ ਮੈਨੂੰ ਇਹ ਨਹੀਂ ਪਤਾ ਕਿ ਕੀ ਕਹਿ ਰਿਹਾ ਸੀਗਾ।
ਤੂੰ ਟੈਨਸ਼ਨ ਨਾ ਕਰ, ਜਾਂ ਮੈਂ ਮਾਮੇ ਦੇ ਮੂੰਹ ਤੋਂ ਤੇ ਜਾਂ ਮੈਂ ਇਸ ਬੁੜੇ ਦੇ ਮੂੰਹ ਤੋਂ ਅਖਵਾ ਕੇ ਛੱਡੂੰਗੀ। ਮੇਰਾ ਨਾਮ ਵੀ ਮਿੰਦੋ ਨਹੀਂ ਆ ਜੇ ਇਹਨਾਂ ਨੂੰ ਮੈਂ ਨਾ ਮਜ਼ਾ ਚਖਾ ਦਿੱਤਾ ਤਾਂ।
ਹਾਂ, ਇਹ ਪਤਾ ਕਰਨਾ ਹੀ ਪੈਣਾ ਆ ਕਿ ਇਹ ਜਿਹੜਾ ਮਾਮਾ ਆ, ਇਹ ਬੁੜੇ ਦੇ ਕੰਨਾਂ ਵਿੱਚ ਕੀ ਫੁਸਫੁਸ ਕਰਦਾ ਸੀ, ਕੀ ਅੱਗ ਲਾ ਕੇ ਗਿਆ। ਜਦੋਂ ਦਾ ਇਹ ਫੁਸਫੁਸ ਕਰਕੇ ਗਿਆ, ਉਸ ਤੋਂ ਬਾਅਦ ਚ ਸਾਡੇ ਘਰ 'ਚ ਲੜਾਈ ਪੈ ਗਈ, ਸ਼ਾਂਤੀ ਨਹੀਂ ਮਿਲੀ।
ਇਹਦਾ ਮੈਂ ਜਾਨੀ ਇਹਦੇ ਘਰ, ਮੈਂ ਇਹਨੂੰ ਦੱਸ ਕੇ ਆਉਣੀ ਪਤਾ ਜਾ ਕੇ ਜਰਾ। ਆ ਤੂੰ ਬੁੜਿਆ ਕਿਸ ਤਰ੍ਹਾਂ ਪਿਆ ਸਾਨੂੰ?
ਉਹ ਕੀ ਗੱਲ ਹੋ ਗਈ ਕੁੜੇ, ਕੀ ਗੱਲ ਹੋ ਗਈ ਆ?
ਤੈਨੂੰ ਗੱਲ ਦਾ ਭਲਾ ਪਤਾ ਹੀ ਨਹੀਂ, ਇੰਨਾ ਘਰ ਦੇ ਵਿੱਚ ਕਲੇਸ਼ ਪਿਆ ਆ, ਤੈਨੂੰ ਪਤਾ ਹੀ ਨਹੀਂਗਾ।
ਓਹੋ ਮੈਨੂੰ ਕੁੜੀਏ, ਕੀ ਤੂੰ ਬੋਲੀ ਜਾਂਦੀ? ਮੈਂ ਕੀ ਗੱਲ ਹੋ ਗਈ? ਨਾ ਤੁਸੀਂ ਮੈਨੂੰ ਚੱਜ ਨਾਲ ਰੋਟੀ ਦਿੰਦੇ ਆ, ਜ਼ਮੀਨ ਦੇ ਮਗਰ ਮੇਰੇ ਤੁਸੀਂ ਪਏ ਹੋਏ ਆ। ਕਿਹੜੀ ਗੱਲ ਹੋ ਗਈ ਇਹੋ ਜੀ?
ਮੰਮੀ, ਉਦਣ ਮੈਂ ਦੇਖਿਆ ਤਾਏ ਦੇ ਕੰਨਾਂ ਵਿੱਚ ਉਹ ਮਾਮਾ ਆਇਆ ਸੀ ਨਾ, ਮਾਮਾ ਇਹਦੇ ਕੰਨਾਂ ਵਿੱਚ ਫੁਸ-ਫੁਸ ਕਰਨ ਡਿਆ ਸੀਗਾ ਤੇ ਇਹ ਵੀ ਉਹਨੂੰ ਐ ਕਰਨ ਡਿਆ ਸੀਗਾ ਕੁਛ, ਪਤਾ ਨਹੀਂ ਕੀ ਇਸ਼ਾਰੇ ਇੱਕ ਦੂਸਰੇ ਨੂੰ ਕਰਕੇ ਗੱਲਾਂ ਕਰਦੇ ਪਏ ਸੀਗੇ।
ਕੀ ਗੱਲ ਸੀ ਵੇ? ਹੈ ਤੂੰ ਕਲੇਸ਼ ਪਾਇਆ ਕਿਸ ਗੱਲ ਦਾ ਆ?
ਕੁਛ ਵੀ ਨਹੀਂ,
ਕਹਿੰਦਾ ਸਾਡਾ ਜੀਣਾ ਹਰਾਮ ਕੀਤਾ ਆ ਬੁੜਿਆ ਤੂੰ।
ਮੈਨੂੰ ਕੁਛ ਵੀ ਨਹੀਂ ਗੱਲ ਹੋਈ, ਤੂੰ ਏਦਾਂ ਕਾਹਤੋਂ ਕਰੀ ਜਾਣ ਡਈ ਆ?
ਕਦੀ ਤਾਇਆ ਉਹਨੂੰ ਕਹਿੰਦਾ ਹੈ ਮੈਨੂੰ ਘਿਓ ਨਹੀਂ ਪਾ ਕੇ ਦਿੰਦੇ, ਕਦੀ ਕਹਿੰਦਾ ਹੈ ਮੈਨੂੰ ਰੋਟੀਆਂ ਠੰਡੀਆਂ ਦਿੰਦੇ ਆ, ਗਰਮ ਨਹੀਂ ਕਰਕੇ ਦਿੰਦੇ, ਕਦੀ ਕਹਿੰਦਾ ਇਹਨਾਂ ਨੇ ਮੇਰਾ ਟਿਕਣਾ ਭਾਰੀ ਕੀਤਾ ਹੈ, ਇਹ ਸਾਡੀਆਂ ਬਹੁਤ ਗੱਲਾਂ ਕਰਦਾ, ਇਹਨੇ ਸਾਡੀ ਬਹੁਤ ਬੇਇੱਜ਼ਤੀ ਕਰਾਈ ਪਈ ਹੈ।
ਉਹ ਕੁੜੇ ਮਾਮਾ ਨਾ ਬਸ ਆਇਆ ਸੀਗਾ, ਮੇਰੇ ਨਾਲ ਤਾਸ਼ ਦੀ ਗੱਲ ਕਰਕੇ ਗਿਆ ਸੀ ਕਿ ਤਾਸ਼ ਨੂੰ ਖੇਡਦਾ ਨਹੀਂ ਹੁਣ ਤੂੰ। ਮਿੰਦਰਾ, ਤੂੰ ਕੀ ਗੱਲ ਕੀ ਤੈਨੂੰ ਹੋ ਗਿਆ ਵਾ? ਇੱਥੇ ਬੈਠਾ ਰਹਿਣਾ ਸਾਰੀ ਦਿਹਾੜੀ।
ਤੇ ਜਾ ਉਹਦੇ ਘਰ ਚਲ ਜਾ ਫਿਰ, ਤੂੰ ਇੱਥੇ ਬੈਠਾ ਕਰਦਾ ਕੀ ਆ?
ਮੈਂ ਤੁਹਾਨੂੰ ਉਹੀ ਕਿਹਾ ਕਿ ਦੇਖੋ ਮੇਰਾ ਸਰੀਰ ਪਿੰਜਰੇ ਵਰਗਾ ਹੋ ਗਿਆ, ਨਾ ਮੈਨੂੰ ਰੋਟੀ ਪਾਣੀ ਦਿੰਦੇ ਚੱਜ ਨਾਲ, ਕੁਛ
ਹਾਂ,
ਹਾਏ ਹਾਏ ਤਾਇਆ, ਤੂੰ ਇੰਨਾ ਖਾਨਾ ਹੈ।
ਪੁੱਛਦੇ ਤਾਂ ਜ਼ਮੀਨ ਦੇ ਮਗਰ ਹੀ ਪਏ ਹੋਏ ਆ। ਕਿੱਥੇ ਮੈਂ ਇੰਨਾ ਖਾਨਾ ਕੁੜੀਏ, ਦੱਸ ਤੂੰ ਹੀ ਏਦਾਂ ਕਰਨ ਡਈ ਮੇਰੇ ਨਾਲ, ਤੂੰ ਦੱਸ।
ਮੰਮੀ, ਇੰਨੀਆਂ ਤੂੰ ਰੋਟੀਆਂ ਦਿੰਨੀ ਆ, ਚਾਰ ਚਾਰ ਰੋਟੀਆਂ ਦਿੰਨੀ ਆ, ਸਬਜ਼ੀ ਦੀਆਂ ਕੌਲੀਆਂ ਭਰ ਭਰ ਕੇ ਦਿੰਨੀ ਆ।
ਬਹੁਤ ਸਤਾਇਆ ਪਿਆ ਮਰਨੇ ਨੇ ਸਾਨੂੰ, ਬਿਮਾਰੀ ਭੜੇ ਬੁੜੇ ਨੇ ਸਾਨੂੰ ਇੰਨਾ ਸਤਾਇਆ, ਦਿਲ ਕਰਦਾ ਚਲੇ ਜਾਈਏ ਕਿਤੇ, ਮੈਂ ਤੇ ਚੱਲ ਜਾਵਾਂ ਕਿਤੇ ਤੇ ਚੰਗੀ ਗੱਲ ਆ।
ਕੁੜੇ ਤੁਸੀਂ ਕਾਹਤੋਂ ਚੱਲ ਜਾਣਾ? ਮੈਂ ਹੀ ਮੈਂ ਹੀ ਨਿਕਲ ਜਾਣਾ ਇੱਥੋਂ, ਤੁਹਾਨੂੰ ਮੇਰੇ ਨਾਲ ਇੰਨੀ ਤਕਲੀਫ ਹੋਈ।
ਹਾਂ, ਜਾ ਭਰਾ ਨਿਕਲ ਜਾ, ਮਾਮੇ ਕੋ ਚੱਲ ਜਾ ਮਰਨੇ ਕੋ
ਦੱਸ ਤੁਸੀਂ ਏਦਾਂ ਮੇਰੇ ਨਾਲ ਕਰਨ ਡਏ ਹੈਗੇ, ਦੱਸ।
ਜਾ, ਚੱਲ ਜਾ। ਇੰਨਾ ਕਲੇਸ਼ ਸਾਡੇ ਘਰ ਦੇ ਵਿੱਚ ਪਾਇਆ ਆ।
ਆਹੋ, ਜ਼ਮੀਨ ਵੀ ਤੁਹਾਡੇ ਵਾਸਤੇ ਮੈਂ ਰੱਖੀ ਹੋਈ ਹੈ, ਸਾਰਾ ਕੁਝ ਮੈਂ ਤੁਹਾਡੇ ਵਾਸਤੇ ਰੱਖਿਆ। ਮੈਂ ਕਿਹਦੇ ਲਈ ਇੰਨਾ ਕਮਾਇਆ ਸਾਰੀ ਉਮਰ?
ਸਾਨੂੰ ਨਹੀਂ ਸਾਡੀਆਂ ਜ਼ਮੀਨਾਂ ਚਾਹੀਦੀਆਂ।
ਮੈਂ ਕਿਹਦੇ ਲਈ ਕਮਾਇਆ? ਤੁਹਾਡੇ ਲਈ ਕਮਾਇਆ ਸਾਰੀ ਉਮਰ ਮੈਂ।
ਹਾਂ, ਨਹੀਂ ਆਹ ਗੱਲ ਮੇਰੇ ਮੂੰਹ ਚੋਂ ਕਾਤੇ ਨਿਕਲ ਗਈ?
ਆਹੋ, ਮੈਂ ਸੋਚਿਆ ਆਪਣੀ ਆਹ ਕੁੜੀ ਆਹ ਕੁੜੀ ਨੂੰ ਦੇਣਾ,
ਜ਼ਮੀਨ ਤੇ ਚਾਹੀਦੀ ਚਾਹੀਦੀ ਸਾਨੂੰ, ਹੈ ਨਾ?
ਨਹੀਂ, ਕੋਈ ਨਹੀਂ ਹੁੰਦਾ।
ਜ਼ਮੀਨ ਤੇ ਸਾਨੂੰ ਚਾਹੀਦੀ ਆ।
ਆਹ ਕੁੜੀ ਨੂੰ ਮੈਂ ਦੇਣਾ ਸਾਰਾ ਕੁਝ ਜਿੰਨਾ ਵੀ ਹੈਗਾ। ਆਹ ਬੱਚੀ ਆ ਮੇਰੀ ਛੋਟੀ, ਇਹਨੂੰ ਦੇਣਾ ਮੈਂ।
ਅੱਛਾ ਅੱਛਾ,
ਤਾਇਆ, ਤੂੰ ਤਾਂ ਮੇਰਾ ਵੀ ਨਹੀਂ ਸਕਾ ਹੈਗਾ, ਤੂੰ ਤਾਂ ਮੇਰੀਆਂ ਵੀ ਗੱਲਾਂ ਕਰਦਾ ਰਹਿਣਾ।
ਹਾਂ,
ਕਦੀ ਤੂੰ ਮੈਨੂੰ ਕੁਛ ਕਹਿਣਾ, ਕਦੀ ਤੂੰ ਮੈਨੂੰ ਕੁਛ ਕਹਿਣਾ, ਕਦੀ ਤੂੰ ਮੇਰੀ ਮਾਂ ਦੀਆਂ ਗੱਲਾਂ ਕਰਨ ਲੱਗ ਪੈਣਾ, ਕਦੀ ਤੂੰ ਮੇਰੀਆਂ ਗੱਲਾਂ ਕਰਨ ਲੱਗ ਪੈਣਾ।
ਉਹ ਕੁੜੇ ਫੇਰ ਕੀ ਹੋ ਗਿਆ ਕੁੜੇ? ਏਦਾਂ ਨਹੀਂ ਸੋਚੀਦਾ ਹੁੰਦਾ, ਕੋਈ ਗੱਲ ਨਹੀਂ। ਤੇਰਾ ਮਾਮਾ ਵੀ ਚੰਗਾ, ਉਹਨੂੰ ਵੀ ਨਾ ਬੁਰਾ ਆਖਿਆ ਕਰੋ, ਬਹੁਤ ਵਧੀਆ ਆ।
ਮਾਮੇ ਨੇ ਤਾਂ ਸਾਰੇ ਫਸਾਦ ਪਾਇਆ। ਦੱਸ ਪਹਿਲਾਂ ਤੂੰ ਤੈਨੂੰ ਕੰਨਾਂ 'ਚ ਕੀ ਕਹਿ ਕੇ ਗਿਆ ਸੀਗਾ ਉਹ?
ਓਹੋ, ਉਹ ਮੈਨੂੰ ਤਾਂ ਕੁੜੇ ਕੁਛ ਵੀ ਨਹੀਂ ਗੱਲ ਕਹੀ, ਮੈਨੂੰ ਉਹਨੇ ਕੀ ਕਹਿਣਾ, ਤਾਸ਼ ਤੂਸ਼ ਦੀ ਮਾੜੀ ਮੋਟੀ ਗੱਲ ਹੋਈ ਸੀਗੀ ਤੇ ਬਸ ਚੱਲ ਗਿਆ ਸੀਗਾ ਨਾਲ ਹੀ ਉਹ।
ਉਹ ਤਾਸ਼ ਦੀ ਗੱਲ ਨਹੀਂ, ਉਹ ਗੱਲ ਕੋਈ ਹੋਰ ਹੀ ਕਹਿ ਕੇ ਗਿਆ ਹੈ।
ਉਹ ਗੱਲ ਕੋਈ ਹੋਰ ਹੀ ਅੱਗ ਲਾ ਗਿਆ ਇਸ ਘਰ ਦੇ ਵਿੱਚ,
ਚਲੋ ਭਾਈ, ਤੁਹਾਨੂੰ ਪਤਾ ਹੋਊਗਾ, ਅਸੀਂ ਕੀ ਕਹਿ ਸਕਦੇ ਹਾਂ।
ਇਹ ਹੋਰ ਹੀ ਅੱਗ ਲਾ ਗਿਆ ਯਾਰ। ਘਿਓ ਤੋਂ ਬਗੈਰ ਰੋਟੀ ਇਹ ਨਾ ਖਾਵੇ, ਠੰਡੀ ਇਹ ਨਾ ਖਾਵੇ, ਰਾਤ ਨੂੰ ਪੀ ਕੇ ਡੱਫ ਕੇ ਤੇ ਮੰਜੇ ਤੇ ਪੈ ਜਾਂਦਾ ਆ।
ਉਹ ਕੁੜੇ ਸ਼ਰਾਬ ਪੀਵਾਂਗੇ ਤਾਂ ਫੇਰ ਹੀ ਖਤਮ ਹੋਊਗੀ, ਪੀ ਪੀ ਕੇ ਖਤਮ ਕਰਾਂਗੇ ਉਹਨੂੰ।
ਤਾਇਆ, ਤੂੰ ਕਿਹੜਾ ਕੋਈ ਕਮਾਈ ਕਰਦਾ, ਵਿਹਲੀਆਂ ਹੀ ਖਾਨਾ ਆ।
ਉਹ ਕੁੜੇ ਸਾਰੀ
ਹਾਂ,
ਤਿੰਨ ਟਾਈਮ ਮਾਂ ਸਾਡੀ ਤੈਨੂੰ ਰੋਟੀਆਂ ਬਣਾ ਕੇ ਦਿੰਦੀ, ਸਾਨੂੰ ਤਾਂ ਕੁਛ ਦਿੱਤਾ ਨਹੀਂ ਤੂੰ, ਪਤਾ ਨਹੀਂ ਕੀ ਕਮਾਇਆ, ਬਸ ਸ਼ਰਾਬ ਪੀ ਕੇ ਪਿਆ ਰਹਿਣਾ ਹੈ।
ਉਮਰ ਕਮਾਇਆ ਹੀ ਆ, ਸਾਰੀ ਉਮਰ ਤਾਂ ਕਮਾਇਆ ਹੀ ਆ ਮੈਂ ਕੁੜੇ ਤੇਰੇ ਲਈ, ਤੇਰੇ ਲਈ ਤਾਂ ਕੁੜੇ ਕਮਾਇਆ ਮੈਂ, ਹੋਰ ਕਿਹਦੇ ਲਈ ਕਮਾਇਆ ਬੱਚਾ?
ਸਾਨੂੰ ਨਹੀਂ ਪਤਾ ਕਿਹੜਾ ਕਮਾਇਆ ਤੇ ਕਿੱਥੇ ਗਿਆ ਤੇ ਕਿੱਥੇ ਨਹੀਂ ਗਿਆ।
ਮੰਮੀ, ਕੀ ਦਿੱਤਾ ਇਹਨੇ ਸਾਰੀ ਉਮਰ ਦਾ ਕਮਾ ਕੇ?
ਕੀ ਪਤਾ, ਸਾਨੂੰ ਤਾਂ ਕੋਈ ਨਜ਼ਰ ਨਹੀਂ ਆਉਂਦਾ।
ਉਹ ਮਿੰਦੋ ਕੁੜੀਏ, ਤੂੰ ਐਵੇਂ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਤੇਰਾ ਪ੍ਰਾਹੁਣਾ ਕਿੱਥੇ ਅੱਜ? ਪ੍ਰਾਹੁਣਾ ਕਿੱਥੇ ਦਿਸਦਾ ਨਹੀਂ ਸਾਡਾ? ਪ੍ਰਾਹੁਣਾ ਕਿੱਥੇ ਅੱਜ? ਆਇਆ ਨਹੀਂ ਅੱਜ ਉਹ?
ਉੱਜੜ ਗਿਆ ਉਹ ਵੀ।
ਉਹ ਕਿੱਥੇ ਆ?
ਉੱਜੜ ਗਿਆ
ਤੂੰ ਕੁੜੀਏ ਸੁਣਾ, ਤੇਰਾ ਘਰ ਵਾਲਾ ਕਿੱਦਾਂ, ਠੀਕ ਆ ਹੁਣ?
ਹਾਂ, ਠੀਕ ਹੈ, ਠੀਕ ਹੈ ਤਾਇਆ।
ਭਰਾ ਤਾਂ ਤੇਰਾ ਹੀ ਆ।
ਅੱਛਾ, ਬਹਿ ਜਾਣਾ, ਰੋਟੀ ਰੂਟੀ ਖਾ ਲਾ। ਤੂੰ ਕੀ ਕਰਨ
ਚੱਲ ਚੱਲੀਏ, ਰੋਟੀ ਖਾ ਲੈ,
ਨਹੀਂ ਨਹੀਂ, ਬਸ ਖਿਲਾਤੀਆਂ ਰੋਟੀਆਂ।
ਆ? ਬਹਿ ਜਾਓ ਕੁੜੇ, ਕਿੱਥੇ ਚੱਲੇ?
ਬਥੇਰੀਆਂ ਖਾ ਲੀਆਂ। ਚੰਗਾ ਚੰਗਾ।
ਮਿੰਦਰਾ, ਉਹਨਾਂ ਦੋਨੋਂ ਪਤਾ ਲੱਗ ਗਿਆ।
ਕੀ ਹੋ ਗਿਆ ਥੱਤਿਆ?
ਉਹ ਪਤਾ ਲੱਗਿਆ ਉਹਨੂੰ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਕੀ ਗੱਲ ਕੀ ਗੱਲ ਹੋ ਗਈ?
ਉਹ ਨਹੀਂ ਚਲੀਏ।
ਕੀ ਪਤਾ ਲੱਗ ਗਿਆ ਉਹਨਾਂ ਨੂੰ?
ਉਹ ਲੱਗ ਗਿਆ ਪਤਾ ਨੂੰ।
ਓਹੋ, ਤੂੰ ਉਹਨਾਂ ਨਾਲ ਕੋਈ ਗੱਲ ਕਰਕੇ ਤਾਂ ਨਹੀਂ ਆਇਆ ਮੇਰੇ ਬਾਰੇ ਕੋਈ?
ਮੈਂ ਨਹੀਂ ਕੀਤਾ ਪਤਾ ਕੀਤਾ ਨਹੀਂ।
ਓਹੋ ਥੱਤਿਆ, ਹੁਣ ਤੂੰ ਆਇਆ ਕਿੱਥੋਂ ਆਇਆ, ਦੱਸ ਪਹਿਲਾਂ ਮੈਨੂੰ।
ਅਸੀਂ ਪੈਗ ਪੀ ਕੇ ਆਏ।
ਓਹੋ, ਤੂੰ ਹੁਣ ਪੀ ਸ਼ਰਾਬ ਪੀ ਕੇ ਆ ਗਿਆ ਹੁਣ ਤੂੰ?
ਹੋਰ।
ਚੱਲ ਐ ਕਰ ਸੱਤਿਆ, ਤੂੰ ਜਾ ਫੇ, ਮੈਂ ਵੇਖਦਾ ਵਾਂ। ਜਾ ਜਾ, ਕੁਛ ਮੈਂ ਸੋਚਦਾ। ਓਹੋ, ਮੈਨੂੰ ਤਾਂ ਲੱਗਦਾ ਇਹ ਮਾਮੇ ਨੇ ਕੁਛ ਦੱਸ ਤਾਂ ਨੀ ਦਿੱਤਾ ਉਹਨਾਂ ਨੂੰ ਮੇਰੇ ਬਾਰੇ ਕਿ ਮੈਂ ਕਿਹੜੀ ਗੱਲ ਉਹਨਾਂ ਬਾਰੇ ਕਰਦਾ ਸੀਗਾ। ਇਹ ਤਾਂ ਪਤਾ ਲੱਗ ਗਿਆ ਤਾਂ ਮੇਰਾ ਕੰਮ ਬਹੁਤ ਖਰਾਬ ਹੋ ਜਾਊਗਾ, ਫੇਰ ਤਾਂ ਕੀ ਬਣੂਗਾ? ਇੱਕ ਵਾਰ ਦੇਖਦਾ ਇਹ ਕਿੱਥੇ ਹੈਗੀ ਐ। ਬਾਈ।
ਮੰਮੀ, ਮੰਮੀ, ਮਾਮਾ ਮੈਂ ਬਾਹਰ ਬੈਠਾ ਦੇਖਿਆ ਬੀੜੀਆਂ ਪੀਣ ਡਿਆ ਆ। ਉਦਣ ਦੀ ਅੱਗ ਲਾ ਕੇ ਗਿਆ ਨਾ ਬਾਹਰ, ਉਹਨੂੰ ਚੱਲ ਜਾ ਕੇ ਪੁੱਛੀਏ।
ਉਹ ਕਿੱਥੋਂ ਆ ਗਿਆ?
ਇਹਨੂੰ ਬੰਦਾ ਬਣਾਈ, ਉਹ ਬੈਠਾ ਬਾਹਰ ਬੀੜੀਆਂ ਫੂਕਣ ਡਿਆ।
ਤੂੰ ਕੀ ਕਿਹਾ ਸੀ ਵੇ?
ਮੈਂ ਤਾਂ ਕੁਛ ਨਹੀਂ ਕਿਹਾ ਉਹਨੂੰ।
ਕਿਹਾ ਕਿ ਨਹੀਂ ਕਿਹਾ? ਕਿ ਨਹੀਂ ਕਿਹਾ?
ਮੈਂ ਕੀ ਕਿਹਾ?
ਕਿਹਾ ਕਿ ਨਹੀਂ ਕਿਹਾ? ਅੱਗ ਲਾਈ ਕਿ ਨਹੀਂ ਲਾਈ ਸਾਡੇ ਘਰ?
ਨਹੀਂ ਲਾਈ।
ਹੈ?
ਨਹੀਂ ਲਾਈ।
ਲਾਈ ਕਿ ਨਹੀਂ ਲਾਈ, ਦੱਸ ਤੂੰ ਤੂੰ ਦੱਸ ਕੁੜੀ, ਅੱਗ ਲਾਈ ਕਿ ਨਹੀਂ ਲਾਈ?
ਨਹੀਂ ਲਾਈ।
ਇਹ ਉਦਣ ਕੰਨਾਂ ਵਿੱਚ ਬੁੜੇ ਦੇ ਕੁਛ ਕਹਿਣ ਡਿਆ ਸੀਗਾ, ਪਤਾ ਨਹੀਂ ਕੀ ਕਹਿੰਦਾ ਪਿਆ ਸੀ।
ਹੈ?
ਉਸ ਤੋਂ ਬਾਅਦ 'ਚ ਸਾਡੇ ਘਰ 'ਚ ਕਲੇਸ਼ ਨਹੀਂ ਮੁੱਕਿਆ ਜਿੱਦਣ ਦਾ ਇਹ ਹੋ ਕੇ ਗਿਆ।
ਹਾਂ, ਅੰਦਰ ਦੱਸ ਦੱਸ, ਅੱਗ ਲਾਈ ਕਿ ਲਾਈ?
ਅੱਛੀ ਕੀ ਲਾਈ ਇਹ ਕਦੀ?
ਲਾਈ ਕਿ ਨਹੀਂ ਲਾਈ ਅੱਗ? ਤੂੰ ਤੂੰ ਸਾਡੇ ਘਰ ਤੂੰ ਏਦਾਂ ਹੀ ਅੱਗ ਲਾਈ?
ਮੈਂ ਨਹੀਂ ਕੀਤਾ, ਨਹੀਂ ਕਰਾ ਸੀ।
ਇਹਨਾਂ ਨੇ ਲਾਈ, ਤੂੰ ਉਦਣ ਕੁਛ
ਤੂੰ ਤੂੰ ਅੱਗ ਲਾਈ ਮਰਨਿਆ?
ਨਹੀਂ
ਕਹਿੰਦਾ ਤਾਂ ਸੀਗਾ।
ਤੂੰ ਤੂੰ ਅੱਗ ਲਾਈ ਛੱਡ ਛੱਡ
ਨਹੀਂ।
ਮਾਮਾ, ਤੂੰ ਹੀ ਅੱਗ ਲਾਈ ਹੈ ਸਾਡੇ ਘਰ।
ਛੱਡ ਕੇ ਤੂੰ ਅੱਗ ਲਾਈ ਸਾਡੇ ਘਰ।
ਹਾਂਜੀ ਗਾਇਸ, ਜਿਵੇਂ ਕਿ ਤੁਸੀਂ ਸਾਡੀ ਵੀਡੀਓ ਦੇਖ ਲਈ ਆ, ਤੇ ਗਾਇਸ ਤੁਸੀਂ ਸਾਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਤੇ ਗਾਇਸ, ਕਦੀ ਵੀ ਕਿਸੇ ਦੀ ਗੱਲਾਂ 'ਚ ਆ ਕੇ ਆਪਣੇ ਘਰ 'ਚ ਕਦੀ ਕਲੇਸ਼ ਨਾ ਪਾਇਆ ਕਰੋ। ਤੇ ਬਸ ਸਾਨੂੰ ਤੁਹਾਡੀ ਫੁੱਲ ਫੁੱਲ ਸਪੋਰਟ ਦੀ ਲੋੜ ਹੈ, ਤੁਸੀਂ ਸਾਨੂੰ ਫੁੱਲ ਫੁੱਲ ਸਪੋਰਟ ਕਰਨਾ ਹੈ। ਬਸ ਮੈਂ ਤਾਂ ਇਹੀ ਕਹਿਣਾ ਚਾਹੂੰਗਾ,
ਹਾਂਜੀ ਗਾਇਸ, ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ and
full full support ਕਰਿਓ guys.
Thank you everyone.
Okay ਜੀ, bye bye, bye bye, bye bye.